ਤੇ ਯਾਰੀਆਂ ਲਾਈਆਂ।
ਕੁੜਤੀ ਸੱਤ ਰੰਗ ਦੀ ਵਿੱਚ ਘੁੱਗੀਆਂ ਲਟਾੜੋ ਪਾਈਆਂ।
ਨੀ ਬੈਲੀਆਂ ਨੇ ਬੈਲ ਛੱਡ ਤੇ ਨੀ ਤੂੰ ਵੀ ਛੱਡ ਦੇ ਯਾਰੀਆਂ ਲਾਈਆਂ।
ਸ਼ੌਕ ਪੂਰੇ ਕਰਾਂ ਮਿੱਤਰਾਂ ਵੇ, ਤੈਨੂੰ ਘਾਸ ਤੱਕ ਚੀਚੀਆਂ ਆਈਆਂ।
ਤੂੰ ਕੱਚਾ ਦੁੱਧ ਪੀਣ ਕਰਕੇ ਨੀ ਗੋਰੀ ਹਿੱਕ ਤੇ ਮਲਾਈਆਂ ਆਈਆਂ।
ਘਰ ਮੇਰੇ ਮਾਪਿਆਂ ਨੇ ਸੱਤ ਰੱਖੀਆਂ ਵਲੈਤਣ ਗਾਈਆਂ।
ਉਹ ਮੁੰਡਾ ਕਿਹੜੇ ਪਿੰਡ ਦਾ ਨੀ ਜੀ ਤੋਂ ਚੂੜੀਆਂ ਤੇ ਕੱਲ ਚੜਵਾਈਆਂ।
ਪੱਟੀਆਂ ਲਪੰਦਿਆਂ ਨੇ ਵੇ ਬਖਤਵਰਾਂ ਦੀਆਂ ਜਾਈਆਂ, ਪੱਟੀਆਂ ਲਪੰਦਿਆਂ ਨੇ ਵੇ ਬਖਤਵਰਾਂ ਦੀਆਂ ਜਾਈਆਂ।
ਮੁੱਲ ਤੋਂ ਲੁੱਟ ਖਾ ਲੈਣਗੇ ਨੀ ਤੈਨੂੰ ਦੇਖ ਕੇ ਬੇਗਾਨੇ ਪੁੱਤ ਚਾਸੇ।
ਗੁੱਜਰ ਯਾਰਾਂ ਦੇ ਮਿੱਤਰਾ ਕਦੇ ਚਿੱਟਿਆਂ ਦੰਦਾਂ ਦੇ ਹਾਸੇ।
ਨੀ ਮੁੰਡਿਆਂ ਚ ਡਾਂਗ ਚੱਲ ਪਈ ਨੀ ਕਿੱਥੋਂ ਕਰਦੇ ਜੋਹਾਨ ਗੰਡਾਸੇ।
ਫਸ ਗਈ ਮੈਂ ਮੁੰਡਿਆ ਵੇ, ਹੁਣ ਜਾਵਾਂ ਕਿਹੜੇ ਪਾਸੇ?
ਉਹ ਰੰਗ ਕਈ ਕੰਨ ਪਾੜ ਕੇ ਨੀ ਤੇਰੇ ਘਰ ਤੋਂ ਭੰਨਣਗੇ ਕਾਸੇ।
ਵਿਆਹ ਕਰਵਾ ਲੂੰਗੀ, ਪਿੱਛੇ ਰਹਿਣਗੇ ਭੁਗਤਦੇ ਮਾਪੇ।
ਅੱਖ ਨਾਲ ਗੱਲ ਕਰਦੀ ਤੂੰ ਗੋਰੀ ਠੋਡੀ ਨਾਲ ਭੋਰਦੀ ਪਤਾਸੇ। ਅੱਖ ਨਾਲ ਗੱਲ ਕਰਦੀ ਤੂੰ ਗੋਰੀ ਠੋਡੀ ਨਾਲ ਭੋਰਦੀ ਪਤਾਸੇ।
ਮੈਂ ਵਿਆਹ ਕਰਵਾਉਣਾ ਸੀ, ਕੋਈ ਗੱਭਰੂ ਪਸੰਦ ਨਾ ਮੇਰੇ।
ਜੇ ਸਹੁਰਿਆਂ ਦੇ ਤੂੰ ਤੁਰ ਗਈ ਨੀ ਪਿੱਛੇ ਯਾਰ ਰੋਣਗੇ ਤੇਰੇ।
ਮੈਂ ਕਿਹਨੂੰ ਕਿਹਨੂੰ ਫਿਰਾਂ ਵੰਡਦੀ, ਗੋਰੇ ਰੰਗ ਦੇ ਨੇ ਗਾਹਕ ਬਥੇਰੇ।
ਤੂੰ ਮਿੱਤਰਾਂ ਨੂੰ ਖੁਸ਼ ਕਰ ਜਾ ਨੀ ਤੇਰੇ ਪਾਰ ਹੋਣਗੇ ਬੇੜੇ।
ਮਾਪੇ ਮੇਰੇ ਵਰ ਲੱਭਦੇ, ਤਾਈ ਮਾਰਦੀ ਵਿੱਚੋਂ ਲੈਣ ਗੇੜੇ।
ਉਹ ਰੱਬ ਜਾਣੇ ਕਿਹੜਾ ਭਰਿਆ ਨੀ ਤੈਨੂੰ ਮਹਿੰਦੀ ਦਾ ਪੜਾ ਕੇ ਫੇਰੇ।
ਮੈਂ ਆਉਂਦੀ ਜਾਂਦੀ ਰਹੂੰ ਮਿਲਦੀ, ਜੱਟਾ ਵਿਆਹ ਕਰਵਾ ਲੂੰ ਨੇੜੇ। ਆਉਂਦੀ ਜਾਂਦੀ ਰਹੂੰ ਮਿਲਦੀ, ਜੱਟਾ ਵਿਆਹ ਕਰਵਾ ਲੂੰ ਨੇੜੇ।
ਉਹ ਪਿੰਡ ਸੁੰਨਾ ਸਾਰ ਹੋ ਜੂਗਾ ਨੀ ਜਦੋਂ ਤੂੰ ਤੁਰ ਗਈ ਮੁਟਿਆਰੇ।
ਚਿੱਤ ਕਰ ਨਾ ਕਰੋ ਨੂੰ ਕਈ ਹੋਣਗੇ ਸ਼ੌਕੀਨ ਵਿਚਾਰੇ।
ਉਹ ਜਿਹਨੇ ਤੇਰਾ ਰੂਪ ਮੰਨਣਾ ਨੀ ਉਹ ਤਾਂ ਸੁਰਗਾਂ ਦੇ ਲੈ ਗਿਆ ਨਜ਼ਾਰੇ।
ਮੇਰੇ ਮਾਪਿਆਂ ਦੇ ਦਿਲ ਧੀਆਂ ਦੇ ਵਾਂਗ ਸੀ ਗੁਜ਼ਾਰੇ।
ਉਹ ਤੇਰੇ ਪਿੱਛੇ ਲੱਗ ਬੈਰ ਨੇ ਮੁੰਡੇ ਪਿੰਡ ਦੇ ਕੀ ਫਿਰਨ ਕੁਆਰੇ।
ਗੱਭਰੂ ਨੂੰ ਹਲ ਜੋੜਦੇ ਨਿੱਤ ਝਾਕਾ ਲੈਣ ਦੇ ਮਾਰੇ।
ਪਾਣੀ ਤੇਰੀ ਗੜਬੇ ਦਾ ਹਮ ਜਰ ਵਿੱਚ ਵਰਗਾ ਹਨਾਰੇ। ਪਾਣੀ ਤੇਰੀ ਗੜਬੇ ਦਾ ਹਮ ਤੇ ਜਰ ਵਿੱਚ ਵਰਗਾ ਹਨਾਰੇ।
ਪਿੰਡ ਵਿੱਚ ਹੋਈ ਚਰਚਾ, ਦੱਸ ਕੀ ਹੋਈ ਵਰਤੀ।
ਉਹ ਯਾਰਾਂ ਦੇ ਤਲਬ ਮੋੜ ਕੇ ਨੀ ਸਾਰੇ ਪਿੰਡ ਵਿੱਚ ਹਾਨੀ ਕਰਕੇ।
ਤੇਰੇ ਨਾਲ ਬਾਰੀ ਚੰਗਾ ਜਿਹੜਾ ਖੋਈ ਦੀ ਖਵਾਉਂਦਾ ਬਰਫੀ।
ਮੈਂ ਪੱਟ ਕੇ ਖਲਾ ਦੀ ਪਿੰਨੀਆਂ ਨੀ ਕਿਹੜੀ ਗੱਲ ਤੋਂ ਤੇਰੇ ਤੋਂ ਹਰਖੇ।
ਅਰੇ ਚਮਕੀਲੇ ਨੇ ਮੈਂ ਮਾੜੀ ਚੰਗੀ ਨਾ ਪਰਖੀ।
ਤੇਰੇ ਬਿਨਾਂ ਚ ਤੂੰ ਕੱਟਦੀ ਨੀ ਸੁਣੋ ਯਾਰਾਂ ਨੂੰ ਬਹੁਤ ਦੇ ਚਰਖੇ।
ਸੂਰਜ ਤਪ ਕਰਦਾ ਚੰਨ ਗੋਰੀਆਂ ਰੰਨਾਂ ਦਾ ਠਰਕੀ। ਸੂਰਜ ਤਪ ਕਰਦਾ ਚੰਨ ਗੋਰੀਆਂ ਰੰਨਾਂ ਦਾ ਠਰਕੀ।
ਉਹਦੇ ਪਾ ਲੈਣਗੇ ਤੁਸੀਂ ਸਾਰੇ।
ਪਾ ਦੋ, ਉਹਦੀ ਪਾ, ਇਹਨੂੰ ਵਿਹਲਾ ਕਰ ਦੇ, ਵਿਹਲਾ ਕਰਾਂਗੇ ਇਹਨੂੰ ਬਈ। ਉਹਦੀ ਪਾ ਦੇ, ਉਹਦੀ ਪਾ। ਇਹਨੂੰ ਵਿਹਲਾ ਕਰਾਂਗੇ, ਸਾਫ਼ ਕਰ ਦੇ। ਹਾਂ, ਸਾਫ਼ ਕਰ ਦੇ, ਸਾਫ਼ ਹੀ ਕਰ ਦੇ।
ਓਏ ਵੇਲਾ ਤਾਂ ਹੁਣ ਤੂੰ ਹੁਣ ਕਰ ਪਿਆ ਇੱਧਰ ਪਾ ਦੀ।
ਬਸ ਚੱਲੀ ਜਾਂਦੇ, ਬਸ ਆਹੀ ਕਰੀ, ਰੇਤ ਨਾ ਪਾਉਂਦੇ ਆ ਜੀ, ਪਾ ਬਹੁਤ
ਹਾਂ, ਠੀਕ ਆ, ਠੀਕ ਆ। ਇਹਨੂੰ ਸਾਫ਼ ਕਰ ਦਈਏ ਇਹਨੂੰ ਸਾਰੇ ਨੂੰ। ਮੈਂ ਇੱਥੋਂ ਇੱਥੇ ਇੱਥੋਂ ਇੱਥੇ ਕੱਪੜਾ ਮਾਰਾਂਗੇ ਉਰੇ।
ਇਹ ਨਹੀਂ ਪਾਉਂਦੀ, ਉਹ ਜੀ ਪਾ ਦਿੰਦੇ।
ਜਿੱਥੇ ਮਰਜ਼ੀ ਪਾਓ ਜੀ ਨਾ, ਸਾਫ਼ ਕਰ ਲਾਈਏ ਜੋ ਹਾਂ, ਕੋਈ ਨਾ, ਕੋਈ ਨਾ।
ਇਹ ਸਾਫ਼ ਕਰਨਾ ਜੀ।
ਚੱਲ ਬਾਬਾ, ਚਾਹ ਪੀ, ਚਾਹ ਆ ਗਈ ਆਪਣਾ, ਚਾਹ ਚਾਹ ਪੀ ਆਪਣੀ। ਆ ਗਿਆ ਤਾਂ ਤੈਨੂੰ ਕੰਡੇ ਕੱਢ ਬੇਫਿਕਰ ਫੜਾ ਕੇ ਜੀ ਕੰਮ ਦਾ। ਇੱਕ ਵੱਟੀ ਚ ਮੈਨੂੰ ਫੜਾ, ਚੱਲ ਪੀ ਲੈ ਤੂੰ। ਓਏ ਕੱਪੜਾ ਮਾਰ, ਕੱਪੜਾ।
ਮੈਨੂੰ ਚੋਟੀ ਜੱਟਾ ਚਲਾਉਂਦੇ ਨੇ, ਮੈਂ ਲੋਕਾਂ ਤੇਰੀ ਕਰਦੀ ਆਂ, ਤਲਵਾਰ ਮੈਂ ਕਲਗੀ ਧਰਦੀ ਹਾਂ।
ਅੱਖੀਂ ਬਦਲੇ ਵਿੱਚ ਹਵਾ ਦੇ ਕੰਬ ਦੇ ਪਰਬਤ ਸਾਰੇ, ਹੋ ਜਦ ਆਜ਼ਾਦ ਕਮਾਨੇ ਹੋਵਾਂ ਚੜ ਚੜ ਪਵਨ ਅੰਗਾਰੇ। ਮੈਂ ਹਰ ਦਮ ਜਿੰਦੜੀ ਵਾਰਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਬੈਰੀ ਮਾਰਦਾ। ਮੈਂ ਪੀਰ ਸੱਚੀ ਸਰਕਾਰ ਦਾ,
ਤਲਵਾਰ ਮੈਂ ਕਲਗੀ ਧਰਦੀ ਹਾਂ।
ਮੈਂ ਪੀਰ ਸੱਚੀ ਸਰਕਾਰ ਦਾ।
ਤਲਵਾਰ ਮੈਂ ਕਲਗੀ ਧਰਦੀ ਹਾਂ।
ਕਹਿੰਦੇ ਵੀ ਅਗਲੇ ਸਾਲ ਫੇਰ ਮਿਲੀਏ ਸ਼ਮਾਈ। ਮੈਂ ਕਰਨ ਲੱਗਿਆ ਹੁਣ ਵੀ ਕਰਨਾ ਪੜਾ।
ਵੱਡੇ ਘਰਾਂ ਦੀਆਂ ਪੱਕੀਆਂ ਹਵੇਲੀਆਂ ਤੇ ਕੇ ਪਵਾ ਲਈ ਛੱਲ ਵੇ, ਵੱਡੇ ਘਰਾਂ ਦੀਆਂ ਪੱਕੀਆਂ ਹਵੇਲੀਆਂ ਤੇ ਕੇ ਪਵਾ ਲਈ ਛੱਲ ਵੇ। ਕਾਲੀ ਸੂਪ ਦਾ ਘੱਗਰਾ ਸਵਾ ਦੇ, ਹੋ ਜੂਗੀ ਤਨ ਤਨ ਵੇ। ਜੀਜਾ ਲੱਕ ਮਿਣ ਲੈ, ਹੁਣ ਦੇ ਵਰਗੀ ਰੰਨ ਵੇ, ਜੀਜਾ ਲੱਕ ਮਿਣ ਲੈ।
ਉੱਚੇ ਟਿੱਬੇ ਤੇ ਤਾਣਾ ਤਣਦੀ ਏ, ਤਾਣਾ ਠੀਕ ਨਾ ਪਾਓਗੇ। ਹੋ ਉੱਚੇ ਟਿੱਬੇ ਤੇ ਤਾਣਾ ਤਣਦੀ ਏ, ਤਾਣਾ ਠੀਕ ਨਾ ਪਾਓਗੇ। ਹੋ ਸਾਰਾ ਪਿੰਡ ਤੈਨੂੰ ਵਿਚਰਾਂ ਕਰਦਾ, ਬੈਠ ਬੂਹੇ ਵਿੱਚ ਨਹਾਉਂਦੀ ਨੀ ਉੱਡ ਜਾ ਕਬੂਤਰੀ। ਹਾਏ ਕਾਰ ਕਮਾਉਂਦੀ ਆਉਂਦੀ ਨੀ ਉੱਡ ਜਾ ਕਬੂਤਰੀ।
ਤੇਰਾ ਨੀ ਮੁੱਕ ਫੇਰਦੀ ਅੱਧ ਕੁੜੀ ਅੱਧ ਦੇਖਣੀ ਬੁਲਾ ਕੇ ਵੀ ਕੱਚੀ ਕੁੜੀ ਕਹਿਲ ਵਰਗੀ ਯਾਰ ਪੱਟਣੀ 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 ਕੋ ਜੁਗ ਤੇ ਬਣਾ ਕੇ ਵੀ ਕੱਚੀ ਕੁੜੀ ਕਹਿਲ ਵਰਗੀ, ਯਾਰ ਪੱਟਣੀ ਕੋ ਜੁਗ ਤੇ ਬਣਾ ਕੇ ਵੀ ਕੱਚੀ ਕੁੜੀ ਕਹਿਲ ਵਰਗੀ।
ਕਰ ਤਲਵੰਡੀ ਸਾਬੋ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਧਰਤੀ ਹੈ। ਅੱਜ ਮੇਰੇ ਮਿੱਤਰੋ ਕਹਿੰਦੇ ਅਠਾਈ ਅਗਸਤ ਹੈ, ਅਗਸਤ ਤੋਂ ਬਾਅਦ ਸਤੰਬਰ ਚਲੀ ਜਾਣੀ ਹੈ। ਥੋੜਾ ਜਿਹਾ ਮੌਸਮ ਨੇ ਵੀ ਮੈਂ ਦੇਖਦਾ ਵਿਘਨ ਪਾਇਆ ਸਾਡੇ ਕਿਸਾਨਾਂ ਦੀ ਫਸਲ ਦੇ ਵਿੱਚ। ਵਾਹਿਗੁਰੂ ਅਰਦਾਸ ਵੀ ਉਹ ਵੀ ਤੰਦਰੁਸਤੀ ਬਖਸ਼ੇ। ਲਓ ਕਹਿੰਦੇ ਮੁੰਡੇ ਨੂੰ ਗੁਰਨੇ ਵਾਲੇ ਦਾ ਗੁੱਟ ਫੜ ਲਿਆ, ਤਲਵੰਡੀ ਵਾਲਾ ਗੁੱਟ ਛੱਡਦਾ ਨਹੀਂ, ਗੁਰਨੇ ਵਾਲਾ ਸਰਾਉਂਦਾ। ਇੱਕ ਵਾਰੀ ਤਾੜੀਆਂ ਮਾਰ ਦੋ ਮੁੰਡੇ ਦੇ ਨਾਂ ਤੇ। ਵਾਹ ਓਏ ਤੇਰੇ ਨੌਜਵਾਨਾਂ, ਇਹ ਤਾਂ ਮੈਚ ਸੱਠ ਦੇ ਨੇ ਤੇ ਅੱਗੇ ਦੇਖੀ ਗੁਰਪਿਆਰ ਹੁੰਦਾ ਕੀ ਹੈ, ਅੱਗੇ ਅੱਗੇ ਵੇਖੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਤੇ ਗੁਰਨੇ ਵਾਲੇ ਨੌਜਵਾਨ ਗੁੱਸਾ ਖਾ ਗਿਆ, ਗਰਮੀ ਖਾ ਗਿਆ ਵੀ ਸਾਡੇ ਰੇਡਰ ਨੂੰ।
ਕਾਂਤੀ ਸਤਾਈਵਾਂ ਮੈਚ ਚੱਲੀ ਜਾਂਦਾ ਪਹਿਲੇ ਰਾਉਂਡ ਦਾ।
ਹਾਂਜੀ,
ਉਧਰ ਭਰਾ।
ਵੀ ਆਹ ਰੇਡਰ ਨੂੰ ਰੱਖਣਾ ਤਾਂ ਤੈਨੂੰ ਜ਼ੋਰ ਲਾਉਣਾ ਪਊਗਾ, ਆਹ ਰੇਡਰ ਨੂੰ ਰੱਖਣਾ ਤਾਂ ਤੈਨੂੰ ਪਾਵਰ ਨਾਲ ਰੱਖਣਾ ਪਊਗਾ। ਲਓ ਪਈ ਹੋਈ ਕਬੱਡੀ ਆ ਮੇਰੇ ਮਿੱਤਰੋ। ਆਓ ਗਿਆਨੀ ਚੰਬੜ ਗਿਆ, ਪੱਟ ਫੜ ਕੇ ਰੱਖੀ, ਕੈਂਚੀ ਪਾ ਕੇ ਰੱਖੀ, ਜਿੰਨਾ ਮਰਜ਼ੀ ਜ਼ੋਰ ਲਾਈ ਜਾਵੇ ਮੁੰਡੇ ਵਾਲਾ, ਜਿਹਦਾ ਜਾਨ ਹੋਈ ਖਿੱਚ ਕੇ ਲੈ ਜਾਊਗਾ ਤੇ ਨਹੀਂ ਨੰਬਰ ਫਿਰ ਲੈ ਲਿਆ ਉਹਦੇ ਗਿਆਨੀ ਨੇ ਜੋੜ ਦੇਣਾ। ਇੱਕ ਵਾਰੀ ਤਾੜੀਆਂ ਮਾਰ ਦੋ ਦੋਨੇ ਪਲੇਅਰਾਂ ਦੇ ਨਾਂ ਤੇ। ਲੱਗਦਾ ਹੋਇਆ ਜ਼ੋਰ ਤੇ ਨੰਬਰ ਮੇਰੇ ਮਿੱਤਰੋ ਕਹਿੰਦੇ ਜਾਫੀ ਦਾ। ਵਾਹ ਓਏ ਲੈ ਲਿਆ ਵਾਲੀ ਗਿਆਨੀ, ਆਧਰੋਂ ਯਾਰਾਂ ਤੇ ਬਾਈ ਕਹਿੰਦਾ ਤੂੰ ਦੱਸਦਾ।
ਇੱਕ ਜੱਟ ਤੇ ਗੰਡਾਸਾ, ਦੂਜੀ ਪੀਤੀ ਵੀ ਸ਼ਰਾਬ, ਗੱਲ ਉੱਡ ਜੂਗੀ ਸਾਰੇ ਕੰਮ ਹੋ ਜੂਗਾ ਖਰਾਬ, ਗੱਲ ਉੱਡ ਜੂਗੀ ਸਾਰੇ ਕੰਮ ਹੋ ਜੂਗਾ ਖਰਾਬ। ਐਨਾ ਨਿੱਕ ਸੁੱਕ ਕਿਹਦੇ ਕੋਲੋਂ ਚੜੀ ਫਿਰਦਾ ਵੇ ਜਿੰਦ ਤਰੀ ਤੇ ਸ਼ਕੀਨਾ, ਤਰੀ ਤੇ ਸ਼ਕੀਨਾ ਤੂੰ ਤਾਂ ਧਰੀ ਫਿਰਦਾ ਵੇ ਜਿੰਦ ਤਰੀ ਤੇ ਸ਼ਕੀਨਾ।
ਅੱਜ ਹੋ ਜੋ ਇੱਕ ਪਾਸਾ ਨੀ ਮੈਂ ਬੱਟ ਦਾ ਨੀ ਕਾਲਾ, ਮੇਰੇ ਨਾਲ ਹੈ ਰਕਾਨੇ ਗੀਤਾ ਵਾਲ ਪੁਰੇ ਵਾਲਾ। ਗੱਲਾਂ ਝੂਠੀਆਂ ਇਹ ਸਭੇ ਨਾ ਤੂੰ ਜਾਣੇ ਮੇਰੀਆਂ ਨਹੀਂ ਲਾਦੂ ਜੱਟ ਦਾ ਗੰਡਾਸਾ, ਜੱਟ ਦਾ ਗੰਡਾਸਾ ਵੱਡ ਵੱਡ ਢੇਰੀਆਂ ਨਹੀਂ ਲਾਦੂ ਜੱਟ ਦਾ ਗੰਡਾਸਾ, ਜੱਟ ਦਾ ਗੰਡਾਸਾ ਵੱਡ ਵੱਡ ਢੇਰੀਆਂ ਨਹੀਂ ਲਾਦੂ ਜੱਟ ਦਾ ਗੰਡਾਸਾ।
ਤਕੜੀ ਇਸ਼ਕ ਦੀ ਨੀ ਮੈਂ ਚੜ ਕੇ ਤੱਕੜੀ ਇਸ਼ਕ ਦੀ, ਦੇਖਿਆ ਘਟਣ ਨਾ ਦਾ ਤੋੜ ਤੋੜ ਜਾਤੀ ਜੰਮੀ ਹੀਰ ਨੇ।
ਉਹਨਾਂ ਵੱਲੋਂ ਸੌ ਰੁਪਇਆ ਮਾਨ ਆਇਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਲੱਕੀ ਸਿੰਘ ਜੀ ਕਾਲੇ ਕੇ, ਹਾਂਜੀ। ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਵੀਰਾਂ ਵੱਲੋਂ ਮਾਨ ਆਇਆ।
ਕਿੰਦੇ ਉਹ ਪਾਉਣ ਵਾਲਾ ਥੱਕ ਜੂ ਨਾ ਓਏ, ਹੈ ਉਹਨੂੰ ਵੀ ਜ਼ਰੂਰ ਆ ਓਏ।